ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਉਸੇ ਵਕਤ।
ਬਾਪੂ ਜੀ, ਮੇਰੇ ਸਾਰੇ ਦੋਸਤਾਂ ਕੋਲ ਨਾ ਮੋਟਰਸਾਈਕਲ ਆ ਜੀ, ਮੈਨੂੰ ਹੀ ਦਵਾ ਦਿਓ।
ਕੀ ਚਾਹੀਦਾ?
ਮੋਟਰਸਾਈਕਲ।
ਕਿਵੇਂ? ਮੋਟਰਸਾਈਕਲ? ਮੋਟਰਸਾਈਕਲ ਚਾਹੀਦਾ? ਜਦੋਂ ਮੈਂ ਤੇਰੇ ਨਾਲ ਹੁੰਦਾ ਸੀ, ਤੁਰ ਕੇ ਸਕੂਲ ਜਾਂਦਾ ਹੁੰਦਾ ਸੀਗਾ, ਤੂੰ ਤਾਂ ਫੇਰ ਵੀ ਸਾਈਕਲ ਤੇ ਜਾਣਾਗਾ। ਚੁੱਪ ਕਰਕੇ ਵਗ ਜਾ ਤੇ। ਚਲੋ।
ਉਹ ਮੋਟਰ ਮੋਟਰਸਾਈਕਲ ਲਿਆ ਓਏ, ਡੇਲੀ ਚੈਨ ਲਈ ਬੈਠਾ ਰਹਿਣਾ ਇੱਥੇ।
ਚਾਰ ਪੰਜ ਹਜ਼ਾਰ ਰੁਪਇਆ ਮੈਥੋਂ ਲੈ ਲੈ, ਪੁਰਾਣਾ ਹੀ ਲੈ ਲੈ ਕੋਈ ਮੋਟਰਸਾਈਕਲ। ਮਰ ਜਾ, ਮਰ ਜਾ।
ਚੱਲ ਓਏ।
ਕਰਨ ਸੱਚੀ ਕਹਿੰਦਾ ਸੀਗਾ ਕਿ ਉਹਦੇ ਦੋਸਤ ਉਹਦਾ ਮਜ਼ਾਕ ਉਡਾਉਂਦੇ ਨੇ। ਅੱਜ ਹੀ ਮੋਟਰਸਾਈਕਲ ਲੈ ਕੇ ਖਰੀਦ ਕਰਨਾ ਇਹਨੂੰ ਮੈਂ।
ਉਹ ਨਾ ਡੈਡੀ ਆ, ਜੇ ਦ- ਮੋਟਰਾਂ ਲਵਾਉਂਦਾ ਫਿਰ ਕੀ ਹੁੰਦਾ ਸੀਗਾ? ਰੋਜ਼ਾਨਾ ਯਾਰਾਂ ਦੋਸਤਾਂ ਕੋਲੇ ਬੇਇੱਜ਼ਤੀ ਹੁੰਦੀ ਆ। ਦੱਸੀ ਆਪ।
ਉਸਰੇ ਪੁੱਤ।
ਆ ਮੋਟਰ ਕਿਹਦਾ?
ਤੇਰੇ ਲਈ ਖਰੀਦ ਕੇ ਲਿਆਂਦਾ ਗੱਲ।
ਸਵੇਰੇ ਸਵੇਰੇ ਮਜ਼ਾਕ ਨਾ ਕਰੋ।
ਸੱਚੀ ਯਾਰ, ਤੇਰਾ ਦੇਖ ਚਾਬੀ। ਲੈ ਲੁੱਟ ਮੌਜ ਪੁੱਤ, ਕੱਲ ਮੈਂ ਨਾ ਤੇਰੇ ਦੋਸਤਾਂ ਦਾ ਤੇਰਾ ਮਜ਼ਾਕ ਉਡਾਉਂਦੇ ਹੋਏ ਦੇਖਿਆ, ਤਾਂ ਕਰਕੇ ਖਰੀਦ ਕੇ ਲਿਆਉਣਾ ਪਿਆ ਮੈਨੂੰ। ਠੀਕ ਹੈ, ਲੈ ਮੌਜ ਜਾ।
ਆ ਮੌਜਾਂ ਭੁੱਲਣੀਆਂ ਨੀ ਜੋ ਬਾਪੂ ਦੇ ਸਿਰ ਤੇ ਕਰੀਆਂ। ਆ ਮੌਜਾਂ ਭੁੱਲਣੀਆਂ ਨੀ ਜੋ ਬਾਪੂ ਦੇ ਸਿਰ ਤੇ ਕਰੀਆਂ।